ਦੋਸਤੋ, ਲੋਹੀਆਂ ਖਾਸ ਤੋਂ ਸਾਡੀ ਟ੍ਰੇਨ ਨਿਕਲ ਚੁੱਕੀ ਆ। ਅਪਰੋਕਸੀਮੇਟਲੀ 66 ਕਿਲੋਮੀਟਰ ਦੇ ਆਸ-ਪਾਸ ਇਹਦਾ ਸਫ਼ਰ ਬਣਦਾ ਹੈ ਔਰ ਬਾਹਰਲਾ ਮੌਸਮ ਅੱਜ ਬੜਾ ਹੀ ਪਿਆਰਾ ਹੈ। ਸਿਰਫ ਰੇਲਵੇ ਲਾਈਨ ਹੀ ਨਜ਼ਰ ਆਉਂਦੀ ਆ। ਧੁੰਦ ਕਾਫੀ ਪਈ ਹੋਈ ਹੈ, ਦੇਖ ਸਕਦੇ ਆ। ਸਵੇਰ ਦਾ ਟਾਈਮ ਹੈ ਜੀ, 7 ਵਜੇ। ਵਾਹ ਜੀ, ਬੜੀ ਤੇਜ਼ੀ ਨਾਲ ਟ੍ਰੇਨ ਨਿਕਲਦੀ ਹੋਈ ਤੇ ਧੁੰਦਿਆਂ ਦੇ ਉੱਪਰ ਘਰ ਦੇਖੋ, ਇੰਨਾ ਜਿੱਦਾਂ ਬੱਦਲਾਂ ਦੇ ਵਿੱਚ ਘਰ ਬਣੇ ਹੁੰਦੇ ਆ, ਇਸ ਤਰ੍ਹਾਂ ਲੱਗ ਰਿਹਾ। ਇਹ ਵੀ ਇੱਕ ਨੀਵਾਂ ਜਿਹਾ ਇਲਾਕਾ ਹੈਗਾ। ਆਹ ਦੇਖੋ ਸਤਲੁਜ ਦਰਿਆ, ਜਿਹੜਾ ਕਿ ਦੇਖ ਸਕਦੇ ਆ ਤੁਸੀਂ, ਜਿਹਦੀ ਆਪਾਂ ਗੱਲ ਕਰ ਰਹੇ ਸੀ ਸਤਲੁਜ ਦੀ। ਉਹ ਪਰਲੇ ਪਾਸੇ ਹਾਈਵੇ ਆ ਔਰ ਹੁਣ ਪਾਣੀ ਇੱਥੇ ਕਾਫੀ ਉਤਰ ਗਿਆ। ਜਿਹੜੀ ਤੁਸੀਂ ਸੜਕ ਦੇਖ ਰਹੇ ਆ, ਇਹ ਲਿੰਕ ਰੋਡ ਆ ਹਾਈਵੇ ਉੱਪਰ, ਜਿੱਥੇ ਕਾਰ ਜਾ ਰਹੀ ਹੈ। ਹੁਣ ਨਜ਼ਰ ਆਇਆ ਜੀ, ਆ ਦੇਖੋ। ਤੁਹਾਨੂੰ ਆਪਣਾ ਡੱਬਾ ਵੀ ਦਿਖਾਉਂਦੇ ਜੀ ਅੰਦਰੋਂ। ਡੱਬਾ ਕਿੰਨਾ ਪਿਆਰਾ ਬਣਿਆ ਹੋਇਆ, ਨੀਲਾ ਨੀਲਾ। ਸੀਟਾਂ ਬਹੁਤ ਵਧੀਆ ਨੇ, ਪਰ ਹੈਗੀਆਂ ਪਲਾਸਟਿਕ ਦੀਆਂ, ਦੇਖ ਸਕਦੇ ਹੋ ਤੁਸੀਂ। ਭੁਲੇਖਾ ਪਾਉਂਦੇ ਜਿੱਦਾਂ ਨਾ ਗੱਦੀ ਲੱਗੀ ਹੁੰਦੀ ਆ, ਪਰ ਹੈਗਾ ਪਲਾਸਟਿਕ ਆ। ਵਾਹ ਜੀ, ਜ਼ਿਗ ਜ਼ੈਗ ਕਰਦੀਆਂ ਹੋਈਆਂ। ਲਓ ਜੀ, ਦੇਖੋ ਕਿੰਨੀਆਂ ਬੱਸਾਂ, ਕਾਰਾਂ, ਹਾਈਵੇ ਨਿਕਲਦਾ ਪਿਆ ਜੀ। ਆ ਦੇਖੋ, ਵਾਹ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਭੱਜ ਕੇ ਗੱਡੀ ਫੜ ਲਓ। ਮੱਲਾਂ ਵਾਲਾ ਖਾਸ। ਇਹ ਹੈਲੋ, ਸਾਰੇ ਸਟੂਡੈਂਟ ਹੀ ਹੈ? ਵਾਹ ਜੀ ਵਾਹ। ਔਰ ਦੇਖੋ, ਵਾਹ ਜੀ ਵਾਹ, ਮੱਲਾਂ ਵਾਲਾ ਖਾਸ। ਪੜਨ ਲਈ ਜਾ ਰਹੇ ਜੀ? ਜਿਹੜੇ ਨਾਂ ਆ ਇਸ ਤਰ੍ਹਾਂ ਦੇ ਮਿਲਣਗੇ, ਤੁਹਾਡਾ ਦਿਲ ਖੁਸ਼ ਹੋ ਜਾਏਗਾ। ਆਹ ਇੱਕ ਡਰੇਨ ਬਣੀ ਹੋਈ ਹੈ ਜੀ, ਨਾਲ ਹੀ ਅੰਡਰਪਾਸ ਆ ਗਿਆ। ਮੁੜ ਗਈ, ਮੁੜ ਗਈ, ਮੁੜ ਗਈ, ਮੁੜ ਗਈ। ਟਰੈਕ ਚੇਂਜ ਕੀਤਾ ਜੀ ਇਹਨੇ। ਤੋਂ ਇਹਦੀ ਉਚਾਈ ਹੈਗੀ ਜੀ। ਖੂਬਸੂਰਤ ਆ ਸਟੇਸ਼ਨ ਵੀ ਬਹੁਤ ਵਧੀਆ ਹੈ, ਨਾਲ ਬੇਰੀ ਲੱਗੀ ਹੋਈ ਹੈ, ਬੇਰ ਵੀ ਲੱਗੇ ਆ। ਟ੍ਰੇਨਾਂ ਇਕੱਠੀਆਂ ਚੱਲ ਰਹੀਆਂ ਪੈਰਲਲ ਬਿਲਕੁਲ। ਅੱਜ ਧੁੰਦ ਕਾਫੀ ਛਾਈ ਹੋਈ ਹੈ ਜੀ। ਟ੍ਰੇਨ ਸਾਡੀ ਆ ਚੁੱਕੀ ਹੈ, DMU train ਤੁਸੀਂ ਦੇਖ ਸਕਦੇ ਆ। ਲਾਈਟ ਇਹਦੀ ਵੀ ਜਗੀ ਹੋਈ ਹੈ ਕਿਉਂਕਿ ਸਵੇਰ ਦਾ ਮੌਸਮ ਹੈਗਾ ਔਰ ਸਰਦੀ ਨੇ ਆਪਣੀ ਦਸਤਕ ਦੇ ਦਿੱਤੀ ਹੈ ਜੀ। DMU train ਸਾਡੀ ਹੈਗੀ ਹੈ 74931। ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Lohian Khas railway station ਤੇ ਤੁਹਾਡਾ ਸਵਾਗਤ ਆ। ਦੇਖ ਸਕਦੇ ਆ ਜੀ ਤੁਸੀਂ Lohian Khas railway station. ਗੱਡੀ ਸਾਡੀ ਆ ਚੁੱਕੀ ਹੈ ਜੀ। ਸਫ਼ਰ ਕਰਾਂਗੇ ਅੱਜ ਲੋਹੀਆਂ ਖਾਸ ਤੋਂ ਫਿਰੋਜ਼ਪੁਰ ਦਾ। ਗੱਡੀ 20 ਮਿੰਟ ਲੇਟ ਆਈ ਹੈ।
DMU train ਦੇ ਵਿੱਚ ਅਸੀਂ ਸਫ਼ਰ ਕਰਾਂਗੇ ਜੀ। ਗੱਡੀ ਬੜੀ ਖੂਬਸੂਰਤ, ਸਟੇਸ਼ਨ ਬੜਾ ਖੂਬਸੂਰਤ ਆ। ਸਟੇਸ਼ਨ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ ਜੀ, ਬਹੁਤ ਹੀ ਵਧੀਆ ਸਟੇਸ਼ਨ ਬਣਿਆ ਹੋਇਆ। ਔਰ ਅੱਜ ਤੁਹਾਨੂੰ ਲੈ ਚੱਲਾਂਗੇ ਅਸੀਂ ਫਿਰੋਜ਼ਪੁਰ। ਫੁੱਟ ਓਵਰ ਬ੍ਰਿਜ ਬਣਿਆ ਹੋਇਆ ਜੀ, ਤੁਸੀਂ ਇਸ ਸਾਈਡ ਤੋਂ ਦੂਜੀ ਸਾਈਡ ਤੇ ਜਾ ਸਕਦੇ ਆ ਬੜੇ ਆਰਾਮ ਦੇ ਨਾਲ। ਔਰ ਅੱਜ ਦਾ ਮੌਸਮ ਬੜਾ ਵਧੀਆ ਹੈ, ਸਰਦੀ ਨੇ ਦਸਤਕ ਦੇ ਦਿੱਤੀ ਹੈ। ਖਾਣ ਪੀਣ ਦਾ ਪ੍ਰਬੰਧ ਹੈਗਾ ਜੀ। ਲੋਹੀਆਂ ਖਾਸ ਸਟੇਸ਼ਨ ਬੜਾ ਹੀ ਖਾਸ ਬਣਿਆ ਹੋਇਆ, ਦੇਖ ਸਕਦੇ ਆ ਤੁਸੀਂ। ਟ੍ਰੇਨ ਸਾਡੀ ਤੁਰ ਪਈ ਆ, ਬੈਠੀ ਹੈ ਟ੍ਰੇਨ ਦੇ ਅੰਦਰ। ਹਾਂ, ਵਾਹ ਜੀ ਵਾਹ। ਲਓ ਜੀ, ਤੁਹਾਨੂੰ ਹੁਣ ਸਟੇਸ਼ਨ ਦਿਖਾਉਂਦੇ ਆ। ਗੱਡੀ ਸਾਡੀ ਤੁਰ ਪਈ ਆ। Lohian Khas railway station ਤੇ ਤੁਹਾਡਾ ਸਵਾਗਤ ਹੈ ਜੀ। ਸਟੇਸ਼ਨ ਬਹੁਤ ਖੂਬਸੂਰਤ ਆ। ਇੱਕ ਟ੍ਰੇਨ ਇੱਥੇ ਖੜੀ ਹੋਈ ਆ। 214.49 ਮੀਟਰ ਸਮੁੰਦਰ ਤਲ ਤੋਂ ਇਹਦੀ ਉਚਾਈ ਹੈ ਜੀ। ਆ ਬੜਾ ਖੂਬਸੂਰਤ ਇੱਕ ਇੰਜਨ ਇੱਥੇ ਖੜਾ ਜੀ, ਇਹ ਰੇਲਵੇ ਟਰੈਕ ਨੂੰ ਰਿਪੇਅਰ ਕਰਦਾ ਹੈ, ਲੈਵਲਿੰਗ ਕਰਦਾ ਹੈ, ਦੇਖ ਸਕਦੇ ਆ ਤੁਸੀਂ। ਜੰਕਸ਼ਨ ਬੜਾ ਪਿਆਰਾ ਜਿਹਾ। ਅੱਜ ਅਸੀਂ ਸਫ਼ਰ ਕਰ ਰਹੇ ਹਾਂ ਜੀ ਲੋਹੀਆਂ ਖਾਸ ਤੋਂ ਫਿਰੋਜ਼ਪੁਰ। ਕਿੰਨਾ ਪਿਆਰਾ ਮੌਸਮ ਲੱਗ ਰਿਹਾ ਜੀ। ਲੋਹੀਆਂ ਖਾਸ ਤੋਂ ਨਿਕਲਦੀ ਹੋਈ ਸਾਡੀ ਟ੍ਰੇਨ। ਲਓ ਜੀ, ਪਹਿਲਾ ਫਾਟਕ ਆ ਗਿਆ ਜੀ। ਦੋਸਤੋ, ਲੋਹੀਆਂ ਖਾਸ ਤੋਂ ਸਾਡੀ ਟ੍ਰੇਨ ਨਿਕਲ ਚੁੱਕੀ ਆ। ਅਪਰੋਕਸੀਮੇਟਲੀ 66 ਕਿਲੋਮੀਟਰ ਦੇ ਆਸ-ਪਾਸ ਇਹਦਾ ਸਫ਼ਰ ਬਣਦਾ ਹੈ। ਔਰ ਬਾਹਰਲਾ ਮੌਸਮ ਅੱਜ ਬੜਾ ਹੀ ਪਿਆਰਾ ਹੈ, ਦੇਖ ਸਕਦੇ ਆ ਤੁਸੀਂ। ਧੁੰਦ ਬਿਲਕੁਲ ਛਾਈ ਹੋਈ ਆ। ਔਰ ਹਾਂ ਦੇਖੋ, ਤੁਸੀਂ ਬਿਲਕੁਲ ਧੁੰਦ ਦਾ ਨਜ਼ਾਰਾ ਦੇਖ ਸਕਦੇ ਹੋ ਜੀ। ਸਰਦੀ ਨੇ ਆਪਣੀ ਦਸਤਕ ਦੇ ਦਿੱਤੀ ਹੈ। ਆਪਾਂ ਦਰਵਾਜ਼ੇ ਦੇ ਵਿੱਚ ਖੜੇ ਆ, ਸਿਰਫ ਰੇਲਵੇ ਲਾਈਨ ਹੀ ਨਜ਼ਰ ਆਉਂਦੀ ਆ। ਧੁੰਦ ਕਾਫੀ ਪਈ ਹੋਈ ਆ, ਦੇਖ ਸਕਦੇ ਆ। ਸਵੇਰ ਦਾ ਟਾਈਮ ਹੈ ਜੀ, 7 ਵਜੇ ਹੋਏ ਆ ਔਰ ਸੂਰਜ ਦੇਵਤਾ ਹਲਕੇ ਹਲਕੇ ਨਜ਼ਰ ਆਉਂਦੇ ਆ, ਬਟ ਕੈਮਰੇ ਦੇ ਵਿੱਚ ਨਹੀਂ। ਗਿੱਦੜਪਿੰਡੀ ਸਟੇਸ਼ਨ ਜਿਹੜਾ ਪਹਿਲਾਂ ਆਇਆ ਜੀ।
ਪੁਰਾਣਾ ਸਟੇਸ਼ਨ ਆ ਪਰ ਵਧੀਆ ਸਟੇਸ਼ਨ ਆ। CCTV ਕੈਮਰੇ ਲੱਗੇ ਹੋਏ ਆ, ਦੇਖ ਸਕਦੇ ਆ ਜੀ ਤੁਸੀਂ। ਹਾਂਜੀ, ਧਿਆਨ ਨਾਲ ਉਤਰਿਓ ਜੀ, ਆਰਾਮ ਨਾਲ। ਔਰ ਕਾਫੀ ਨੀਵਾਂ ਹੋਣ ਕਰਕੇ ਨਾ ਉਤਰਨ ਚੜ੍ਹਨ ਦੀ ਥੋੜ੍ਹੀ ਦਿੱਕਤ ਹੁੰਦੀ ਹੈ। ਦੋਸਤੋ, ਗਿੱਦੜ ਪਿੰਡੀ ਆ ਕੇ ਸਾਡੀ ਟ੍ਰੇਨ ਰੁਕੀ ਹੋਈ ਆ ਔਰ ਸ਼ਾਇਦ ਕੋਈ ਪਾਸਿੰਗ ਵਗੈਰਾ ਹੋਣੀ ਆ। 20 ਮਿੰਟ ਤਾਂ ਪਹਿਲਾਂ ਹੀ ਲੇਟ ਚੱਲਦੀ ਪਈ ਆ, ਦੇਖੋ ਹੋਰ ਕਿੰਨਾ ਲੇਟ ਕਰਦੀ ਆ ਇਹ। ਲੋਕਲ ਟ੍ਰੇਨ ਆ, ਥੋੜ੍ਹੀ ਆਰਾਮ ਨਾਲ ਹੀ ਚੱਲੇਗੀ ਔਰ ਅਕਸਰ ਇਹ ਟ੍ਰੇਨਾਂ ਲੇਟ ਹੋ ਜਾਂਦੀਆਂ ਤੇ ਜਦੋਂ ਅੱਗੇ ਕੋਈ ਪਾਸਿੰਗ ਨਾ ਹੋਵੇ ਟਾਈਮ ਵੀ ਕਵਰ ਕਰ ਲੈਂਦੀਆਂ, ਜ਼ਿਆਦਾ ਲੇਟ ਨਹੀਂ ਹੁੰਦੀ। 20-15 ਮਿੰਟ, 20 ਮਿੰਟ ਅਪਰੋਕਸੀਮੇਟਲੀ ਇੰਨੀ ਕੁ ਲੇਟ ਹੁੰਦੀ ਹੈ। ਹੁਣ ਦੇਖੋ ਤੁਸੀਂ ਗਿੱਦੜ ਪਿੰਡੀ ਸਟੇਸ਼ਨ ਦਾ ਨਜ਼ਾਰੇ। ਵਾਹ ਜੀ, ਬੜੀ ਤੇਜ਼ੀ ਨਾਲ ਟ੍ਰੇਨ ਨਿਕਲਦੀ ਹੋਈ। ਗਿੱਦੜਪਿੰਡੀ ਸਟੇਸ਼ਨ ਦੀ ਸਮੁੰਦਰ ਤਲ ਤੋਂ ਉਚਾਈ ਹੈਗੀ ਆ ਜੀ 212.62। ਆਹ ਸਾਡੀ ਟ੍ਰੇਨ ਆ ਜੀ, ਦੇਖ ਸਕਦੇ ਹੋ ਤੁਸੀਂ। ਟਾਈਮ ਸੀਗਾ ਹਜੇ ਰੈੱਡ ਲਾਈਟ ਆ। ਬਹੁਤ ਤੇਜ਼ੀ ਨਾਲ ਨਿਕਲ ਗਈ ਹੈ ਟ੍ਰੇਨ, ਜਿਹਦੀ ਵੇਟ ਕਰਕੇ ਅਸੀਂ ਰੁਕੇ ਹੋਏ ਸੀ। ਵੱਧਦੇ ਹਾਂ ਜੀ ਆਪਣੇ ਡੱਬੇ ਵੱਲ ਨੂੰ ਔਰ ਇਸ ਤੋਂ ਪਹਿਲਾਂ ਕਿ ਸਾਨੂੰ ਛੱਡ ਕੇ ਤੁਰ ਪਈ ਆ। ਸਿਗਨਲ ਮਿਲ ਗਿਆ ਇਹਨੂੰ। ਗਿੱਦੜਪਿੰਡੀ ਰੇਲਵੇ ਸਟੇਸ਼ਨ 212.62 ਸਮੁੰਦਰ ਤਲ ਤੋਂ ਇਹਦੀ ਉਚਾਈ ਹੈ ਜੀ। 74931, 74931 ਸਾਡੀ ਟ੍ਰੇਨ ਦਾ ਨੰਬਰ ਹੈ ਜੀ। ਔਰ ਅਪਰੋਕਸੀਮੇਟਲੀ 20 ਮਿੰਟ ਪਹਿਲਾਂ ਹੀ ਲੇਟ ਚੱਲਦੀ ਪਈ ਸੀ, 10 ਮਿੰਟ ਹੋਰ ਲੇਟ ਹੋ ਗਈ ਆ। ਦੇਖੋ ਕਿੰਨੇ ਵਜੇ ਲਾਉਂਦੀ ਹੈ ਫਿਰੋਜ਼ਪੁਰ। ਲੋਹੀਆਂ ਖਾਸ ਤੋਂ ਅੱਜ ਦਾ ਸਫ਼ਰ ਜਿਹੜਾ ਆ ਫਿਰੋਜ਼ਪੁਰ ਦਾ ਤੁਹਾਡੇ ਨਾਲ ਕਰ ਰਹੇ ਹਾਂ ਜੀ ਅਸੀਂ। ਧੁੰਦ ਬਹੁਤ ਪਈ ਹੋਈ ਆ, ਸਰਦੀ ਨੇ ਦਸਤਕ ਦੇ ਦਿੱਤੀ ਹੈ। ਲੋ ਜੀ, ਥੰਦੇ ਧੁੰਦ ਆ ਦੇ ਉੱਪਰ ਘਰ ਦੇਖੋ, ਇੰਨਾ ਜਿੱਦਾਂ ਬੱਦਲਾਂ ਦੇ ਵਿੱਚ ਘਰ ਬਣੇ ਹੁੰਦੇ ਆ, ਇਸ ਤਰ੍ਹਾਂ ਲੱਗ ਰਿਹਾ। ਇਹ ਵੀ ਇੱਕ ਵੱਖਰਾ ਹੀ ਨਜ਼ਾਰਾ। ਨਾਲ ਹਾਈਵੇ ਚੱਲ ਰਿਹਾ ਜੀ, ਗੁਰਦੁਆਰਾ ਸਾਹਿਬ। ਜਿੱਦਾਂ ਦੇ ਨਜ਼ਾਰੇ ਮੇਰੇ ਸਾਹਮਣੇ ਆਉਣਗੇ ਤੁਹਾਡੇ ਨਾਲ ਸਾਂਝੇ ਕਰੀ ਜਾਵਾਂਗਾ ਮੈਂ। ਤੁਸੀਂ ਦੇਖ ਰਹੇ ਹੋ ਜੀ, ਨਾਲ ਨਾਲ ਸਾਡੇ ਹਾਈਵੇ ਵੀ ਚੱਲ ਰਿਹਾ। ਧੁੰਦ ਦੇ ਵਿੱਚ ਗਵਾਚ ਜਾਂਦਾ ਹੈ, ਫਿਰ ਆ ਜਾਂਦਾ ਹੈ। ਬਿਲਕੁਲ ਆ ਜਿਹੜੇ ਨਜ਼ਰ ਆ ਰਹੇ ਆ ਤੁਹਾਨੂੰ ਪੇੜ ਪੌਦੇ ਜੇ, ਇਹਨਾਂ ਦੇ ਨਾਲ ਨਾਲ ਹਾਈਵੇ ਚੱਲ ਰਿਹਾ ਹੈਗਾ। ਇਧਰਲੇ ਏਰੀਏ 'ਚ ਸਬਜ਼ੀਆਂ ਬਹੁਤ ਹੁੰਦੀਆਂ।
ਔਰ ਆਹ ਕੁਛ ਨੀਵਾਂ ਜਿਹਾ ਇਲਾਕਾ ਹੈਗਾ। ਆਹ ਦੇਖੋ ਸਤਲੁਜ ਦਰਿਆ, ਜਿਹੜਾ ਕਿ ਦੇਖ ਸਕਦੇ ਆ ਤੁਸੀਂ, ਜਿਹਦੀ ਆਪਾਂ ਗੱਲ ਕਰ ਰਹੇ ਸੀ ਸਤਲੁਜ ਦੀ। ਉਹ ਪਰਲੇ ਪਾਸੇ ਹਾਈਵੇ ਆ ਔਰ ਹੁਣ ਪਾਣੀ ਇੱਥੇ ਕਾਫੀ ਉਤਰ ਗਿਆ। ਹੜ੍ਹਾਂ ਦੇ ਕਰਕੇ ਇੱਥੇ ਕਾਫੀ ਨੁਕਸਾਨ ਹੋਇਆ ਸੀਗਾ। ਵਾਹ ਜੀ ਵਾਹ। ਜਦੋਂ ਟ੍ਰੇਨ ਇੱਥੋਂ ਗੁਜ਼ਰਦੀ ਹੈ ਤੇ ਇੱਥੇ ਦੀ ਆਵਾਜ਼ ਥੋੜੀ ਜਿਹੀ ਵੱਖਰੀ ਹੁੰਦੀ ਹੈ। ਪੁਲ ਦੇ ਉੱਪਰ ਦੀ ਜਦੋਂ ਵੀ ਟ੍ਰੇਨ ਨਿਕਲਦੀ ਆ, ਉਹਦੀ ਆਵਾਜ਼ ਥੋੜੀ ਜਿਹੀ ਵੱਖਰੀ ਹੁੰਦੀ ਹੈ। ਇਸ ਏਰੀਆ ਦੇ ਵਿੱਚ ਜਦੋਂ ਬਰਸਾਤਾਂ ਹੋਈਆਂ ਨੇ, ਹੜ੍ਹ ਆਏ ਨੇ, ਕਾਫੀ ਮਾਰ ਕੀਤੀ ਸੀ ਕਿਉਂਕਿ ਦਰਿਆ ਦਾ ਏਰੀਆ ਪੈਂਦਾ ਸੀਗਾ। ਹੁਣੇ ਅਸੀਂ ਕ੍ਰਾਸ ਕੀਤਾ ਜੀ ਸਤਲੁਜ ਨੂੰ। ਜਿਹੜੀ ਤੁਸੀਂ ਸੜਕ ਦੇਖ ਰਹੇ ਆ, ਇਹ ਲਿੰਕ ਰੋਡ ਆ, ਹਾਈਵੇ ਉੱਪਰ ਆ, ਜਿੱਥੇ ਕਾਰ ਜਾ ਰਹੀ ਹੈ। ਰੋਡ ਬਠਿੰਡੇ ਨੂੰ ਚਲੇ ਜਾਂਦੀ ਜੀ, ਜਿਹੜਾ ਹਾਈਵੇ ਜਾ ਰਿਹਾ ਬਠਿੰਡੇ ਨੂੰ ਚਲੇ ਜਾਂਦਾ ਅੱਗੇ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਸਾਡੀ ਟ੍ਰੇਨ ਬੱਦਲਾਂ ਦੇ ਵਿੱਚ ਦੀ ਹੋ ਕੇ ਜਾ ਰਹੀ ਹੈ। ਕੁਦਰਤ ਦਾ ਕਰਿਸ਼ਮਾ ਜੀ। ਲਓ ਜੀ, ਕੋਈ ਨਾ ਕੋਈ ਸਟੇਸ਼ਨ ਆਇਆ, ਦੇਖਦੇ ਹਾਂ ਸਾਡੀ ਦੂਜੀ ਸਾਈਡ ਤੇ ਆਇਆ ਜੀ। ਬੜਾ ਪਿਆਰਾ ਜਿਹਾ ਸਟੇਸ਼ਨ ਆ, ਲਿਖਿਆ ਜੀ ਜੋਗੀ ਵਾਲਾ, ਬਟ ਇਹ ਪਹਿਲਾਂ ਇਹਦਾ ਸਟੇਸ਼ਨ ਦਾ ਨਾਂ ਸੀਗਾ ਜੋਗੇ ਵਾਲਾ। ਜੋਗੇ ਵਾਲਾ ਤੋਂ ਜੋਗੀ ਵਾਲਾ ਕਦੋਂ ਬਣ ਗਿਆ, ਇਹ ਤਾਂ ਰੱਬ ਹੀ ਜਾਣਦਾ। ਸਮੁੰਦਰ ਤਲ ਤੋਂ ਇਹਦੀ ਉਚਾਈ ਹੈਗੀ ਹੈ 212.15, ਦੇਖ ਸਕਦੇ ਹੋ ਜੀ ਤੁਸੀਂ। ਲਓ ਜੀ, ਇੱਕ ਵੱਖਰਾ ਜਿਹਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਆ ਧੁੰਦ ਦੇ ਵਿੱਚ ਦੀ ਨਾ, ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ। ਆਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਆਹਾ ਹਾ, ਬਹੁਤ ਹੀ ਵਧੀਆ ਤਰੀਕੇ ਨਾਲ ਹੁਣ ਨਜ਼ਰ ਆਇਆ ਜੀ। ਆ ਦੇਖੋ, ਤੁਹਾਨੂੰ ਆਪਣਾ ਡੱਬਾ ਵੀ ਦਿਖਾਉਂਦੇ ਜੀ ਅੰਦਰੋਂ। ਡੱਬਾ ਕਿੰਨਾ ਪਿਆਰਾ ਬਣਿਆ ਹੋਇਆ, ਨੀਲਾ ਨੀਲਾ। ਸੀਟਾਂ ਬਹੁਤ ਵਧੀਆ ਨੇ, ਪਰ ਹੈਗੀਆਂ ਪਲਾਸਟਿਕ ਦੀਆਂ, ਦੇਖ ਸਕਦੇ ਹੋ ਤੁਸੀਂ। ਭੁਲੇਖਾ ਪਾਉਂਦੇ ਜਿੱਦਾਂ ਨਾ ਗੱਦੀ ਲੱਗੀ ਹੁੰਦੀ ਆ, ਪਰ ਹੈਗਾ ਪਲਾਸਟਿਕ ਆ। ਔਰ ਅੱਗੇ ਗੱਦੀਆਂ ਲੱਗੀਆਂ ਹੋਈਆਂ, ਬਾਥਰੂਮ ਵੀ ਬਣੇ ਹੋਏ ਆ ਇਹਦੇ ਵਿੱਚ।
ਇਸ ਦਰਵਾਜ਼ੇ ਦੇ ਕੋਲ ਖੜੇ ਹੋਣਾ ਤੇ ਖਤਰਨਾਕ ਆ, ਇੱਧਰ ਨਹੀਂ ਖੜੇ ਹੋਣਾ ਚਾਹੀਦਾ। ਦੋਸਤੋ, ਬ੍ਰਿਜ ਆਪਾਂ ਨਿਕਲ ਗਏ ਆ, ਬੜਾ ਵਧੀਆ ਬ੍ਰਿਜ ਆ, ਬਹੁਤ ਸੋਹਣਾ। ਦੇਖੋ, ਹਾਈਵੇ ਜਿਹੜਾ ਨਾ ਕ੍ਰਾਸ ਕਰ ਰਿਹਾ ਹੈ, ਵਧੀਆ ਲੱਗ ਰਿਹਾ ਹੈ। ਧੁੰਦ ਦੀ ਵਜ੍ਹਾ ਨਾਲ ਨਾ ਕਾਫੀ ਕੁਝ ਮਿਸ ਹੋ ਜਾਂਦਾ ਵਿੱਚੋਂ। ਹੁਣ ਜ਼ਿਆਦਾਤਰ ਆਪਾਂ ਤੁਹਾਨੂੰ ਸਟੇਸ਼ਨ ਹੀ ਕਵਰ ਕਰ ਸਕਦੇ ਹਾਂ। ਆਹ ਦੇਖੋ ਕਿੱਦਾਂ ਰੋਲ ਬਣਾਏ ਹੋਏ ਆ ਨਾ, ਪਰਾਲੀ ਸਾਂਭਣ ਦਾ ਕਿੰਨਾ ਵਧੀਆ ਉਪਰਾਲਾ ਹੈ। ਅੱਜ ਕੱਲ੍ਹ ਦੀਆਂ ਮਸ਼ੀਨਾਂ ਆ ਗਈਆਂ ਜੀ। ਸਟੇਸ਼ਨ ਕਿਹੜਾ ਆਉਂਦਾ ਆਪਾਂ ਦੇਖਦੇ ਹਾਂ। ਸਾਡੇ ਨਾਲ ਨਾਲ ਸੜਕ ਜਾਂਦੀ ਹੈ ਨਾ, ਬੜੀ ਬੜੀ ਪਿਆਰੀ ਲੱਗਦੀ ਹੈ। ਵਾਹ ਜੀ, ਜ਼ਿਗਜ਼ੈਗ ਕਰਦੀਆਂ ਹੋਈਆਂ। ਸਟੇਸ਼ਨ ਆਇਆ ਜੀ ਮੱਖੂ। ਮੱਖੂ ਸ਼ਹਿਰ ਬਹੁਤ ਸੋਹਣਾ ਹੈ, ਬਹੁਤ ਵਧੀਆ। ਇੱਥੋਂ ਦੇ ਵਸਨੀਕ ਹੈਗੇ ਆ, ਲੋਕ ਬੜੇ ਪਿਆਰੇ ਨੇ। 210.75 ਜਿਹੜੀ ਆ ਇਹਦੀ ਸਮੁੰਦਰ ਤਲ ਤੋਂ ਉਚਾਈ ਹੈਗੀ ਆ। ਮੱਖੂ ਸਟੇਸ਼ਨ ਤੇ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਇਹਨੂੰ ਪਲੇਟਫਾਰਮ ਨਹੀਂ ਮਿਲਿਆ, ਇਸ ਕਰਕੇ ਥੋੜ੍ਹੀਆਂ ਜਿਹਾ ਯਾਤਰੀਆਂ ਨੂੰ ਅਸੁਵਿਧਾ ਤਾਂ ਹੋਈ ਆ। ਦੇਖੋ, ਹੁਣ ਚੜ੍ਹਨ ਉਤਰਨ ਲੱਗਿਆ ਥੋੜੀ ਤਕਲੀਫ ਤਾਂ ਹੁੰਦੀ ਆ। ਆ ਜਾਓ ਬਜ਼ੁਰਗੋ, ਆ ਜਾਓ, ਲੰਘ ਆਓ, ਦਰਵਾਜ਼ੇ ਖੁੱਲੇ ਆ। ਥੋੜੀ ਚੜਨ ਲੱਗਿਆ ਦਿੱਕਤ ਤਾਂ ਹੁੰਦੀ ਆ।
मैं कूद जाऊं?
ਹਾਂ।
मैं कूद जाऊं?
ਨਹੀਂ, ਆਰਾਮ ਨਾਲ ਉਤਰ।
कूद जाऊं मैं? हट जा बाबू।
ਓਏ ਹੋਏ ਹੋਏ, ਕਿਆ ਹੀ ਬਾਤ ਹੈ।
ਦਿੱਕਤ ਵੈਸੇ ਬਹੁਤ ਆਉਂਦੀ ਹੈ।
ਹਾਂਜੀ ਹਾਂਜੀ, ਇਹਨੂੰ ਪਲੇਟਫਾਰਮ ਮਿਲਣਾ ਚਾਹੀਦਾ ਸੀਗਾ। ਦੋਨਾਂ ਸਾਈਡਾਂ ਤੇ ਟ੍ਰੇਨ ਖੜੀ ਹੈ, ਇੱਧਰ ਵੀ ਖੜੀ ਸੀ ਤੇ ਔਰ ਪਰਲੇ ਪਾਸੇ ਵੀ ਖੜੀ ਹੈ।
ਉਧਰੋਂ ਸਾਰੀ ਬਸਤੀ ਬਹੁਤ ਦਿੱਕਤ ਨਾਲ ਭਰੀ ਹੋਈ ਹੈ।
ਹਾਂਜੀ,
ਉਧਰੋਂ ਦਿੱਕਤ ਬਹੁਤ ਆਉਂਦੀ ਹੈ, ਉਧਰੋਂ ਹੀ ਆਉਣ ਲੱਗੇ।
ਅੱਛਾ ਅੱਛਾ ਅੱਛਾ, ਪਰਲੇ ਪਾਸੇ ਵੀ ਟ੍ਰੇਨ ਖੜੀ ਹੈ।
ਪਰਲੇ ਪਾਸੇ ਸਦਾ ਹੀ ਖੜੀ ਰਹਿੰਦੀ ਹੈ।
ਕਿਆ ਬਾਤ! ਉਹ ਅੱਛਾ, ਰੈਗੂਲਰ ਹੀ ਖੜੀ ਰਹਿੰਦੀ ਹੈ। ਓਹ ਦੇਖੋ, ਕਾਫੀ ਦਿਨਾਂ ਤੋਂ ਇੱਥੇ ਟ੍ਰੇਨ ਖੜੀ ਹੋਈ ਆ। ਅੱਛਾ ਜੀ, ਠੀਕ ਆ। ਤੇ ਇੱਥੇ ਫੁੱਟ ਓਵਰ ਬ੍ਰਿਜ ਬਣਾਉਣਾ ਚਾਹੀਦਾ ਇਹਨਾਂ ਨੂੰ ਤਾਂ ਕਿ ਪਬਲਿਕ ਨੂੰ ਕੋਈ ਦਿੱਕਤ ਨਾ ਹੋਵੇ। ਮੱਖੂ ਸਟੇਸ਼ਨ ਸਾਡੇ ਲੈਫਟ ਸਾਈਡ ਤੇ ਆ, ਰਾਈਟ ਸਾਈਡ ਤੇ ਫਿਰ ਵੀ ਪਲੇਟਫਾਰਮ ਬਣਿਆ ਹੋਇਆ। ਸਿਗਨਲ ਜ਼ਿਆਦਾ ਰੁਕੀ ਨਹੀਂ ਆ। ਅਸੀਂ ਪਹੁੰਚੇ ਹਾਂ ਜੀ ਮੱਖੂ।
ਲਓ ਜੀ, ਬਾਏ। ਲਓ ਜੀ ਸੱਜਣੋ, ਵਾਹ ਜੀ ਵਾਹ। ਲਓ ਜੀ, ਸੂਰਜ ਦੇਵਤਾ ਆ ਗਏ ਨੇ ਬਾਹਰ। ਖਜੂਰ ਕਿੰਨੀ ਸੋਹਣੀ ਬਣੀ ਹੈ, ਕਿੰਨੀ ਸੋਹਣੀ ਕੋਠੀ ਦੇ ਵਿੱਚ ਦੀ ਹੈ, ਨਜ਼ਰ ਆ ਰਹੀ ਹੈ। ਆਹ ਦੇਖੋ, ਕੱਲੀ ਖਜੂਰ, ਕੱਲੀ ਤਾਂਹ ਨੂੰ ਜਿੱਦਾਂ ਟਾਵਰ ਲੱਗਾ ਹੁੰਦਾ ਨਾ, ਇੱਥੇ ਵੀ ਇੱਕ ਲੱਗਾ ਹੋਇਆ ਜਿਹੜਾ। ਆਹ ਵਾਹ ਜੀ ਵਾਹ, ਬਿਜੜਿਆਂ ਨੇ ਉੱਤੇ ਘਰ ਬਣਾਏ ਹੋਏ ਆ। ਲਓ ਜੀ, ਦੇਖੋ ਕਿੰਨੀਆਂ ਬੱਸਾਂ, ਕਾਰਾਂ, ਹਾਈਵੇ ਨਿਕਲਦਾ ਪਿਆ ਜੀ। ਵਾਹ ਜੀ, ਦੋਨਾਂ ਸਾਈਡਾਂ ਤੇ ਟ੍ਰੇਨ ਰੁਕੀ ਹੋਣ ਕਰਕੇ ਮੈਂ ਤੁਹਾਨੂੰ ਸਟੇਸ਼ਨ ਦਿਖਾ ਨਹੀਂ ਪਾਇਆ। ਘਰ ਕਿੰਨੇ ਸੋਹਣੇ ਸੋਹਣੇ ਬਣੇ ਹੋਏ ਆ, ਵਾਹ। ਬੂਟੇ ਵਾਲਿਆਂ ਨੂੰ ਕ੍ਰਾਸ ਕੀਤਾ ਜੀ ਅਸੀਂ। ਕਿੰਨਾ ਸੋਹਣਾ ਪਿੰਡ ਆਇਆ ਜੀ, ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਕੋਠੀਆਂ ਬਣੀਆਂ ਹੋਈਆਂ, ਘਰ ਬਣੇ ਹੋਏ ਆ ਕਿੰਨੇ ਸੋਹਣੇ ਸੋਹਣੇ। ਫਾਟਕ ਕਿੰਨਾ ਸੋਹਣਾ ਆਇਆ ਜੀ, ਵਾਹ ਜੀ। ਗੱਡੀ ਮੁੜਦੀ ਹੋਈ ਕਿੰਨੀ ਵਧੀਆ ਲੱਗਦੀ ਪਈ ਹੈ। ਇਹਨੇ ਟਰੈਕ ਚੇਂਜ ਕੀਤਾ ਜੀ। ਰਾਈਟ ਸਾਈਡ ਤੇ ਆ ਗਈ ਹੈ। ਰੇਲਵੇ ਸਟੇਸ਼ਨ ਆਇਆ ਜੀ, ਮੱਲਾਂ ਵਾਲਾ ਖਾਸ। ਫੁੱਟ ਓਵਰ ਬ੍ਰਿਜ ਵੀ ਬਣਿਆ ਹੋਇਆ ਜੀ ਇੱਥੇ। ਮੱਲਾਂ ਵਾਲਾ ਖਾਸ ਵਿੱਚ ਤੁਹਾਡਾ ਸਵਾਗਤ ਹੈ ਜੀ। ਕਾਫੀ ਸਵਾਰੀ ਪੈਂਦੀ ਹੈ, ਜ਼ਿਆਦਾਤਰ ਪੜ੍ਹੇ ਲਿਖੇ ਸਟੂਡੈਂਟ ਜਿਹੜੇ ਆ ਇੱਥੇ ਮੌਜੂਦ ਆ ਜੀ। ਵਾਹ ਜੀ, ਮੱਲਾਂ ਵਾਲਾ ਖਾਸ ਦੇ ਵਿੱਚ ਤੁਹਾਡਾ ਸਵਾਗਤ ਹੈ। ਵਾਹ ਜੀ, ਵਾਹ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਭੱਜ ਕੇ ਗੱਡੀ ਫੜ ਲਓ। ਮੱਲਾਂ ਵਾਲਾ ਖਾਸ। ਇਹ ਹੈਲੋ, ਸਾਰੇ ਸਟੂਡੈਂਟ ਹੀ ਹੈ। ਵਾਹ ਜੀ ਵਾਹ। ਗੱਡੀ ਦਾ ਸਟਾਪੇਜ ਇੱਥੇ ਕਿੰਨਾ ਚਿਰ ਹੈ?
2 ਮਿੰਟ ਖੜੇ।
1-2 ਮਿੰਟ ਹੀ। ਅੱਛਾ ਅੱਛਾ, ਵੈਰੀ ਗੁੱਡ।
ਮੱਲਾਂ ਵਾਲਾ ਖਾਸ ਤੋਂ ਕਾਫੀ ਸਵਾਰੀਆਂ ਪੈ ਜਾਂਦੀਆਂ ਜੀ। ਗੱਡੀ ਦਾ ਹਾਰਨ ਹੋ ਗਿਆ, ਦੇਖੋ। ਵਾਹ ਜੀ ਵਾਹ, ਮੱਲਾਂ ਵਾਲਾ ਖਾਸ। ਪੜਨ ਲਈ ਜਾ ਰਹੇ ਜੀ ਫਿਰੋਜ਼ਪੁਰ। ਇਸ ਤੋਂ ਅੱਗੇ ਕੋਈ ਸਟੇਸ਼ਨ ਹੋਣਾ ਕਿ ਸਿੱਧਾ ਫਿਰੋਜ਼ਪੁਰ ਹੀ ਆਊਗਾ? ਸਿੱਧਾ ਫਿਰੋਜ਼ਪੁਰ। ਅੱਛਾ ਅੱਛਾ। ਲਓ ਜੀ, ਅੰਡਰਪਾਸ ਤੁਸੀਂ ਦੇਖ ਰਹੇ ਆ ਔਰ ਇਹ ਸਹੂਲਤਾਂ ਜਿਹੜੀਆਂ ਆਪ ਪਿੰਡਾਂ ਨੂੰ ਦਿੱਤੀਆਂ ਹੋਈਆਂ ਨੇ। ਅੰਡਰਪਾਸ ਵੀ ਇੱਥੇ ਕਾਫੀ ਜ਼ਿਆਦਾ ਆਉਂਦੇ ਆ ਜੀ ਔਰ ਇਹ ਇੱਕ ਵਧੀਆ ਉਪਰਾਲਾ ਆ ਰੇਲਵੇ ਲਾਈਨ ਨੂੰ ਕ੍ਰਾਸ। ਕਿਹੜਾ ਪਿੰਡ ਆਇਆ ਜੀ? ਵਾਹ ਜੀ ਵਾਹ, ਦੇਖਦੇ ਆ ਜੀ, ਪੜ੍ਹ ਕੇ ਸੁਣਾਉਂਦੇ ਆ ਤੁਹਾਨੂੰ ਕਿਹੜਾ ਪਿੰਡ ਆਉਂਦਾ। ਟੱਲੀ ਸੈਦਾਂ ਸਾਹੂ, ਬੜਾ ਅਜੀਬ ਜਿਹਾ ਨਾਂ ਹੈਗਾ, ਟੱਲੀ ਸੈਦਾਂ ਸਾਹੂ। ਵਾਹ। ਜਦੋਂ ਤੁਸੀਂ ਇੱਧਰਲੇ ਇਲਾਕੇ ਵਿੱਚ ਆਓਗੇ, ਤੁਹਾਨੂੰ ਜਿਹੜੇ ਨਾਂ ਆ ਇਸ ਤਰ੍ਹਾਂ ਦੇ ਮਿਲਣਗੇ, ਤੁਹਾਡਾ ਦਿਲ ਖੁਸ਼ ਹੋ ਜਾਏਗਾ। ਹਾਂ ਲਓ ਜੀ, 212 ਸਮੁੰਦਰ ਤਲ ਤੋਂ ਉਚਾਈ ਹੈਗੀ ਹੈ ਜੀ। ਵਾਹ। ਆਹ ਇੱਕ ਡਰੇਨ ਬਣੀ ਹੋਈ ਹੈ ਜੀ, ਖੇਤਾਂ ਦੇ ਵਿੱਚ ਘਰ ਬਣਾਏ ਕਿੰਨੇ ਸੋਹਣੇ ਸੋਹਣੇ। ਟ੍ਰੇਨ ਰੈਗੂਲਰ ਹਾਰਨ ਦੇ ਰਹੀ ਹੈ ਜੀ ਔਰ ਨਾਲ ਹੀ ਅੰਡਰਪਾਸ ਆ ਗਿਆ। ਹਾਂ, ਫਸਲ ਕਿੱਦਾਂ ਲੰਮੇ ਪਈ ਹੋਈ ਹੈ, ਕਿਤੇ ਮੀਂਹ ਹਵਾ ਹਵਾ ਆ ਗਈ ਹੋਣੀ। ਲਓ ਜੀ, ਦੇਖਦੇ ਹਾਂ ਹੁਣ ਟ੍ਰੇਨ ਸਾਡੀ ਮੁੜਦੀ ਹੈ ਕਿ ਨਹੀਂ। ਮੁੜ ਗਈ, ਮੁੜ ਗਈ, ਮੁੜ ਗਈ, ਮੁੜ ਗਈ। ਟਰੈਕ ਚੇਂਜ ਕੀਤਾ ਜੀ ਇਹਨੇ। ਲਓ ਜੀ, ਸਟੇਸ਼ਨ ਆਇਆ ਜੀ ਮਹਾਲਮ। 205.15 ਸਮੁੰਦਰ ਤਲ ਤੋਂ ਇਹਦੀ ਉਚਾਈ ਹੈਗੀ ਜੀ। ਸਟੇਸ਼ਨ ਇਹ ਵੀ ਖੂਬਸੂਰਤ ਆ, ਪੁਰਾਣਾ ਪਰ ਵਧੀਆ ਸਟੇਸ਼ਨ। CCTV ਕੈਮਰੇ ਇੱਥੇ ਵੀ ਲੱਗੇ ਹੋਏ ਆ। ਵਧੀਆ, ਨਵੀਂ ਤੇ ਪੁਰਾਣੀ ਬਿਲਡਿੰਗ ਦੋਨੇ ਬਣੀਆਂ ਹੋਈਆਂ ਨੇ ਔਰ ਵਧੀਆ ਲੱਗ ਰਿਹਾ। ਸਕੂਲ ਜਾ ਰਹੇ ਜੀ? ਆ ਜਾਓ, ਆ ਜਾਓ, ਆ ਜਾਓ।
ਵਾਹ ਜੀ ਵਾਹ, ਬਜ਼ੁਰਗ ਵੀ ਖੜ੍ਹੇ ਆ। ਦੇਖੋ ਹੁਣ ਚੜ੍ਹਨ ਉਤਰਨ ਲੱਗਿਆਂ ਥੋੜ੍ਹੀ ਜਿਹੀ ਤਕਲੀਫ ਤਾਂ ਹੁੰਦੀ ਆ, ਜਦੋਂ ਪਲੇਟਫਾਰਮ ਨੀਵਾਂ ਹੁੰਦਾ ਆ ਤੇ ਉਦੋਂ ਥੋੜ੍ਹਾ ਜਿਹਾ ਪ੍ਰੋਬਲਮ ਤਾਂ ਹੁੰਦੀ ਹੈ। ਵਾਹ ਜੀ ਵਾਹ। ਮਹਾਲਮ ਦਾ ਸਟੇਸ਼ਨ ਵੀ ਬਹੁਤ ਵਧੀਆ ਹੈ, ਨਾਲ ਬੇਰੀ ਲੱਗੀ ਹੋਈ ਹੈ, ਬੇਰ ਵੀ ਲੱਗੇ ਆ। ਤੁਸੀਂ ਪੜ੍ਹਨ ਲਈ ਜਾ ਰਹੇ ਹੋ ਉੱਥੇ ਆਪਣੇ ਫਿਰੋਜ਼ਪੁਰ ਹੈ? ਕਿਹੜੀ ਕਲਾਸ ਪੜ੍ਹਦੇ? Very good, very good. ਨਾਲ ਅੰਡਰਪਾਸ ਵੀ ਬਣਿਆ ਹੋਇਆ ਜੀ, ਔਰ ਟ੍ਰੇਨ ਜਿਹੜੀ ਹੈ ਉਹਨੇ ਟਰੈਕ ਚੇਂਜ ਕਰਕੇ ਫਿਰ ਉਧਰ ਨੂੰ ਰੁਖ ਕਰ ਲਿਆ ਜੀ। ਲਾਈਨ ਤਾਂ ਸਿੰਗਲ ਹੀ ਜਾਂਦੀ ਨਾ, ਸਿੰਗਲ ਲਾਈਨ ਹੈ ਨਾ। ਉਹ ਵਾਹ, ਪੂਰਾ ਛੱਤਿਆ ਹੋਇਆ ਜੀ। ਔਰ ਟ੍ਰੇਨ ਹਲਕੀ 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 ਮੁੜ ਰਹੀ ਹੈ। ਇੱਥੋਂ 13 ਕਿਲੋਮੀਟਰ ਦਾ ਏਰੀਆ ਜਿਹੜਾ ਹੈਗਾ ਆ ਫਿਰੋਜ਼ਪੁਰ, 13 ਕਿਲੋਮੀਟਰ ਰਹਿ ਗਿਆ। ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਜੀ। ਵਾਹ ਵਾਹ, ਸਾਹਮਣੇ ਇੱਕ ਟ੍ਰੇਨ ਆ ਰਹੀ ਹੈ ਜੀ। ਦੇਖੋ ਹੁਣ ਸਾਡੀ ਟ੍ਰੇਨ ਕਿਹੜੇ ਟਰੈਕ ਤੇ ਆਉਂਦੀ ਆ। ਸਿਗਨਲ ਇਹਨੂੰ ਵੀ ਮਿਲਿਆ ਹੋਇਆ ਤੇ ਸਿਗਨਲ ਉਹਨੂੰ ਵੀ ਮਿਲਿਆ ਹੋਇਆ। ਦੋ ਟ੍ਰੇਨਾਂ ਇਕੱਠੀਆਂ ਚੱਲ ਰਹੀਆਂ ਪੈਰਲਲ ਬਿਲਕੁਲ। ਉਹਦੀ ਸਪੀਡ ਘਟ ਗਈ ਹੈ, ਇਹਦੀ ਸਪੀਡ ਵੱਧ ਗਈ ਹੈ। ਚੱਲਦੀ ਉਹ ਵੀ ਪਈ ਹੈ। ਆਹ ਦੇਖੋ, ਇੱਥੇ ਸਿਗਨਲ ਨੰਬਰ 3 ਲਿਖਿਆ ਜੀ, ਫਿਰੋਜ਼ਪੁਰ FZRS 11। ਲਓ ਜੀ, ਉਹ ਵੀ ਟ੍ਰੇਨ ਹੌਲੀ ਹੌਲੀ ਆ ਰਹੀ ਹੈ। ਉਹਦਾ ਟਰੈਕ ਵੱਖਰਾ ਹੈ, ਆਪਣੀ ਟ੍ਰੇਨ ਦਾ ਟਰੈਕ ਵੱਖਰਾ ਹੈ। ਉਹਨੇ ਵੀ ਹਾਰਨ ਦੇ ਦਿੱਤਾ, ਇਹਨੇ ਵੀ ਹਾਰਨ ਦੇ ਦਿੱਤਾ। ਐਕਚੁਅਲੀ ਰੇਲਵੇ ਕਰਮਚਾਰੀ ਜਿਹੜੇ ਕੰਮ ਕਰ ਰਹੇ ਨਾ, ਤੇ ਜਿਹਦੀ ਵਜ੍ਹਾ ਕਰਕੇ ਇਹਨਾਂ ਨੂੰ ਉਹਨਾਂ ਨੂੰ ਅਲਰਟ ਕਰਨਾ ਪੈਂਦਾ। ਰੇਲਵੇ ਕਰਮਚਾਰੀ ਰੇਲ ਲਾਈਨ ਦੀ ਰਿਪੇਅਰ ਕਰ ਰਹੇ ਜੀ, ਦੇਖ ਰਹੇ ਆ ਤੁਸੀਂ, ਰੇਲਵੇ ਕਰਮਚਾਰੀ ਆਪਣਾ ਕੰਮ ਕਰ ਰਹੇ ਆ।
ਪੜ੍ਹਨ ਲਈ ਜਾ ਰਹੇ ਜੀ ਫਿਰੋਜ਼ਪੁਰ? ਸਿੱਧਾ ਫਿਰੋਜ਼ਪੁਰ। ਅੱਛਾ ਅੱਛਾ। ਫਿਰੋਜ਼ਪੁਰ ਛਾਉਣੀ, Firozpur Cantt ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਡੀ ਡੈਸਟੀਨੇਸ਼ਨ ਆ ਗਈ ਆ। ਸਮੁੰਦਰ ਤਲ ਦੀ ਉਚਾਈ ਇੱਥੇ ਲਿਖੀ ਨਹੀਂ ਹੈਗੀ। ਇੱਕ ਟ੍ਰੇਨ ਇਹ ਵੀ ਦੋ ਇੰਜਨ ਇਕੱਠੇ ਖੜੇ ਨੇ। ਵਾਹ ਜੀ ਵਾਹ। ਸਾਰੇ ਯਾਤਰੀ ਜਿਹੜੇ ਆ ਤੁਸੀਂ ਦੇਖ ਸਕਦੇ ਆ ਉੱਠ ਕੇ ਬੈਠ ਗਏ ਨੇ, ਕਿਉਂਕਿ ਇਹਨਾਂ ਦੀ ਡੈਸਟੀਨੇਸ਼ਨ ਆ ਗਈ ਹੈ ਸਾਰਿਆਂ ਦੀ। ਲਓ ਜੀ, ਸਟੇਸ਼ਨ ਬੜਾ ਹੀ ਖੂਬਸੂਰਤ ਤੇ ਪਿਆਰਾ ਹੈਗਾ।
ਦੋਸਤੋ, ਅਗਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਤੁਹਾਡੇ ਪਿਆਰ ਦੀ ਬਹੁਤ ਲੋੜ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਜੈ ਹਿੰਦ।